ਕਹਿੰਦਾ, ਪਰੀਆਂ ਦੇ ਦੇਸੋਂ ਆਈ ਏ ਨੀ, ਤੇਰੀ ਅੱਖਾਂ ਨਿਰੀ ਸ਼ਰਾਬ ਜਿਹੀਆਂ। ਤੇਰੇ ਸੂਟ ਲਾਹੌਰੀ ਜੱਚਦੇ ਨੇ, ਤੈਥੋਂ ਮਹਿਕਾਂ ਆਉਣ ਗੁਲਾਬ ਜਿਹੀਆਂ। ਤੇਰੀ ਠੋਡੀ ਤੇ ਜੋ ਤਿਲ ਕੁੜੇ ਉਰਦੂ ਦੇ ਵਾਹੇ ਅੱਖਰਾਂ ਜਿਹੇ, ਹੱਸਦੀ ਦੇ ਜੋ ਖਿੜਦੇ ਨੇ ਦੰਦ ਸੰਗਮਰਮਰ ਦੇ ਪੱਥਰਾਂ ਜਿਹੇ। ਹੁਣ ਲਿਖਣਾ ਚਾਹਵੇ ਨਾਮ ਤੇਰਾ, ਹੁਣ ਲਿਖਣਾ ਚਾਹਵੇ ਨਾਮ ਤੇਰਾ ਦੇਵ ਚੀਚੀ ਦੇ ਛੱਲੇ ਤੇ, ਮੈਂ ਮੁੰਡਿਆਂ ਦੇ ਦਿਲ ਜੜੇ ਵੇਖੇ ਤੇਰੀ ਚੁੰਨੀ ਦੇ ਪੱਲੇ ਤੇ। ਕਹਿੰਦਾ, ਜਦੋਂ ਦਾ ਤੈਨੂੰ ਤੱਕਿਆ ਏ ਬਸ ਤੇਰਾ ਹੋ ਕੇ ਰਹਿ ਗਿਆ ਹਾਂ, ਲੱਖ ਤਾਨੇ ਮਾਰਨ ਲੋਕੀ ਨੀ ਪਰ ਸਾਰੀ ਹੱਸ ਕੇ ਸਹਿ ਗਿਆ ਹਾਂ। ਹੁਣ ਤੇਰਾ ਚਿਹਰਾ ਦਿਸਦਾ ਏ, ਹੁਣ ਤੇਰਾ ਚਿਹਰਾ ਦਿਸਦਾ ਏ ਸਾਨੂੰ ਤਾਰੇ ਕੱਲੇ ਕੱਲੇ ਤੇ, ਮੈਂ ਮੁੰਡਿਆਂ ਦੇ ਦਿਲ ਜੜੇ ਵੇਖੇ ਤੇਰੀ ਚੁੰਨੀ ਦੇ ਪੱਲੇ ਤੇ। ਤੇਰਾ ਹੁਸਨ ਰੂਹਾਨੀ ਪਰੀਏ ਨੀ ਸਾਨੂੰ ਸੌਣ ਨਾ ਦੇਵੇ ਰਾਤਾਂ ਨੂੰ, ਚੱਤੋ ਪੈਰੀ ਸੁਣਨਾ ਚਾਹਵੇ ਦਿਲ ਬਸ ਤੇਰੀਆਂ ਮਿੱਠੀਆਂ ਬਾਤਾਂ ਨੂੰ। ਇੱਕ ਨਿਗਾਹ ਪਿਆਰ ਦੀ ਪਾ ਜਾ ਨੀ, ਇੱਕ ਨਿਗਾਹ ਪਿਆਰ ਦੀ ਪਾ ਜਾ ਨੀ ਇਸ ਦੇਵ ਨਾਮ ਦੇ ਝੱਲੇ ਤੇ, ਮੈਂ ਮੁੰਡਿਆਂ ਦੇ ਦਿਲ ਜੜੇ ਵੇਖੇ ਤੇਰੀ ਚੁੰਨੀ ਦੇ ਪੱਲੇ ਤੇ। ਇਹ ਜਿਹੜੀ ਹੁਣ ਤੁਹਾਨੂੰ ਸੁਣਾਉਣ ਲੱਗਿਆ, ਇਹ ਘਟਨਾ ਮੇਰੇ ਨਾਲ ਡੇਢ ਸਾਲ ਪਹਿਲਾਂ ਹੋਈ ਸੀਗੀ ਜੀ। ਕਹਿੰਦਾ, ਕੀਤੇ ਕੌਲ ਕਰਾਰਾਂ ਨੂੰ ਜੋ ਰੱਬ ਦੇ ਵਰਗਾ ਦੱਸਦੀ ਸੀ, ਸਾਡੇ ਦਿਲ ਤੇ ਬਿਜਲੀ ਗਿਰਦੀ ਸੀ ਜਦੋਂ ਮੱਠਾ ਜਿਹਾ ਉਹ ਹੱਸਦੀ ਸੀ। ਅਸੀਂ ਚਾਹਿਆ ਜਿਹਨੂੰ ਰੱਬ ਰੱਜ ਕੇ ਸੀ ਜੋ ਸਾਹ ਸੀ ਸਾਡੇ ਸਾਹਾਂ ਦੀ, ਮੰਜ਼ਿਲ ਜੋ ਸੀ ਕਦੇ ਸਾਡੇ ਦਿਲ ਨੂੰ ਜਾਂਦੇ ਰਾਹਾਂ ਦੀ। ਅੱਜ ਮਿਲੀ ਤਾਂ ਉਹਦੇ ਚਿਹਰੇ ਉੱਤੇ ਦੁੱਖ ਜਿਹਾ ਬੜਾ ਗੂੜ੍ਹਾ ਸੀ, ਪਾਇਆ ਉਹਦੀਆਂ ਬਾਹਾਂ ਦੇ ਵਿੱਚ ਲਾਲ ਰੰਗ ਦਾ ਚੂੜਾ ਸੀ। ਮੈਂ ਖੜਾ ਖੜਾ ਉਹਨੂੰ ਤੱਕਦਾ ਰਿਹਾ, ਨਾਲੇ ਮੱਠਾ ਮੱਠਾ ਹੱਸਦਾ ਰਿਹਾ। ਹੁਣ ਤੇਰੀ ਨਹੀਂ ਕਿਸੇ ਹੋਰ ਦੀ ਹੈ ਉਹ, ਆਪਣੇ ਦਿਲ ਨੂੰ ਦੱਸਦਾ ਰਿਹਾ। ਪਰ ਪਤਾ ਨਹੀਂ ਕਿਉਂ ਖੁਸ਼ੀ ਜਿਹੀ ਉਹਦੇ ਮੂੰਹ ਤੇ ਨਜ਼ਰੀ ਆਈ ਨਹੀਂ। ਮੈਂ ਦੇਖਿਆ ਮੇਰੀ ਦਿੱਤੀ ਕੰਗਣੀ ਉਹਨੇ ਗੁੱਟ ਚੋਂ ਹਾਲੇ ਲਾਹੀ ਨਹੀਂ। ਅੱਜ ਵੀ ਵਾਲ ਸੀ ਉਵੇਂ ਵਾਹੇ ਪਹਿਲਾਂ ਜਿਵੇਂ ਉਹ ਵਾਹੁੰਦੀ ਸੀ, ਅੱਜ ਵੀ ਸਾਨੂੰ ਸੋਚੀਂ ਪਾ ਗਈ ਪਹਿਲਾਂ ਜਿਵੇਂ ਉਹ ਪਾਉਂਦੀ ਸੀ। ਅੱਜ ਵਿੱਚ ਬਾਜ਼ਾਰ ਦੇ ਟੱਕਰੀ ਦੇਵ ਨੂੰ ਯਾਦ ਪੁਰਾਣੀ ਬਣ ਕੇ ਉਹ, ਕਿਸੇ ਵੇਲੇ ਦਿਲ ਦੇ ਵਿੱਚ ਜੋ ਬਣ ਕੇ ਸੁਪਨਾ ਆਉਂਦੀ ਸੀ। ਕਹਿੰਦਾ, ਜੱਗ ਦੇ ਮਾੜੇ ਦਸਤੂਰਾਂ ਨੇ ਮਾਰ ਲਿਆ ਏ ਪਿਆਰ ਸਾਡਾ, ਸੱਟਾਂ ਖਾਈਆਂ ਦੁੱਖ ਹੰਢਾਏ ਪਰ ਡਟਿਆ ਰਿਹਾ ਸੀ ਯਾਰ ਸਾਡਾ। ਆਸਾਂ ਲਾਈਆਂ ਰੱਬ ਕਰ ਮੰਨਿਆ ਸਾਨੂੰ ਰੱਬ ਹੀ ਗਿਆ ਏ ਮਾਰ ਸਾਡਾ। ਅੱਜ ਇਸ਼ਕ ਦੇ ਵੈਰੀਆਂ ਦਿਨ ਦਿਹਾੜੇ ਲੁੱਟ ਲਿਆ ਕੁੱਲ ਬਾਜ਼ਾਰ ਸਾਡਾ। ਕਹਿੰਦੇ ਇਸ਼ਕ ਇਹ ਜਾਤ ਤੇ ਮਜ਼ਹਬ ਦੇਖੇ ਨਾ, ਕਹਿੰਦੇ ਇਸ਼ਕ ਇਹ ਜਾਤ ਤੇ ਮਜ਼ਹਬ ਦੇਖੇ ਨਾ, ਪਰ ਜਾਤ ਧਰਮ ਦੇ ਗੇੜੇ ਦੇ ਵਿੱਚ ਫਸ ਕੇ ਰਹਿ ਗਿਆ ਪਿਆਰ ਸਾਡਾ। ਚੱਲ ਛੱਡ ਦੇਵ ਹੁਣ ਰੱਬ ਦਾ ਭਾਣਾ ਮੰਨਣਾ ਪੈਣਾ ਏ, ਚੱਲ ਛੱਡ ਦੇਵ ਹੁਣ ਰੱਬ ਦਾ ਭਾਣਾ ਮੰਨਣਾ ਪੈਣਾ ਏ, ਖੁਸ਼ ਵਸਦਾ ਰਹੇ ਬਸ ਜਿੱਥੇ ਵੀ ਰਹੇ ਯਾਰ ਸਾਡਾ। ਧੰਨਵਾਦ ਜੀ।